ਸੰਗਤ ਜੀ, ਅੱਜ ਆਪਾਂ ਰੁਮਾਲੇ ਅਤੇ ਦਸਵੰਧ ਬਾਰੇ ਗੱਲ ਕਰਾਂਗੇ। ਇੱਕ ਸਿੱਖ ਭਾਈ ਹਰ ਰੋਜ਼ ਗੁਰੂ ਘਰ ਜਾਂਦਾ ਅਤੇ ਉੱਥੋਂ ਦੇ ਗ੍ਰੰਥੀ ਸਿੰਘ ਨੂੰ ਰੋਜ਼ ਪੁੱਛਦਾ ਕਿ ਮੈਂ ਗੁਰੂ ਸਾਹਿਬ ਨੂੰ ਰੁਮਾਲਾ ਸਾਹਿਬ ਭੇਟ ਕਰਨਾ ਹੈ, ਕੋਈ ਮਹਿੰਗਾ ਜਿਹਾ ਰੁਮਾਲਾ ਭੇਟ ਕਰਨਾ ਹੈ, ਅਤੇ ਮੈਂ ਕਿਹੜੇ ਰੰਗ ਦਾ ਰੁਮਾਲਾ ਭੇਟ ਕਰਾਂ। ਜਦੋਂ ਉਹ ਗ੍ਰੰਥੀ ਸਿੰਘ ਨੂੰ ਪੁੱਛਦਾ ਕਿ ਕਿਹੜੇ ਰੰਗ ਦਾ ਰੁਮਾਲਾ ਭੇਟ ਕਰਾਂ, ਤਾਂ ਉਹ ਕਹਿੰਦੇ ਕਿ ਇੱਥੇ ਰੁਮਾਲੇ ਸਾਹਿਬ ਪਏ ਨੇ, ਜਿਹੜੇ ਇਹਨਾਂ ਵਿੱਚੋਂ ਰੰਗ ਨਹੀਂ ਹੈ, ਤੁਸੀਂ ਉਹ ਰੁਮਾਲਾ ਸਾਹਿਬ, ਉਸ ਰੰਗ ਦਾ ਰੁਮਾਲਾ ਸਾਹਿਬ ਭੇਟ ਕਰ ਦਿਓ। ਤਾਂ ਜਦੋਂ ਉਹ ਰੰਗ ਦੇਖਦਾ ਹੈ ਤਾਂ ਉਸਨੂੰ ਅਜਿਹਾ ਕੋਈ ਰੰਗ ਨਹੀਂ ਦਿਖਦਾ ਜੋ ਉਸ ਵਿੱਚ ਨਾ ਹੋਵੇ। ਤਾਂ ਉਹ ਗ੍ਰੰਥੀ ਸਿੰਘ ਨੂੰ ਕਹਿੰਦਾ ਹੈ ਕਿ ਸਿੰਘ ਜੀ, ਇੱਥੇ ਤਾਂ ਕੋਈ ਅਜਿਹਾ ਰੰਗ ਹੀ ਨਹੀਂ ਜੋ ਨਾ ਹੋਵੇ, ਤਾਂ ਮੈਂ ਕਿਹੜਾ ਰੰਗ ਗੁਰੂ ਸਾਹਿਬ ਨੂੰ ਭੇਟ ਕਰਾਂ? ਉਹ ਹਰ ਰੋਜ਼ ਆਉਂਦਾ ਅਤੇ ਇਹੀ ਗੱਲ ਪੁੱਛਦਾ, ਪਰ ਉਸਨੂੰ ਗ੍ਰੰਥੀ ਸਿੰਘ ਹਰ ਵਾਰ ਇਹੀ ਕਹਿੰਦੇ ਕਿ ਇਹਨਾਂ ਵਿੱਚੋਂ ਜਿਹੜਾ ਰੰਗ ਨਹੀਂ ਹੈ, ਤੁਸੀਂ ਉਹ ਰੰਗ ਭੇਟ ਕਰ ਦਿਓ। ਉਹ ਹਰ ਰੋਜ਼ ਪੁੱਛਦਾ, ਪਰ ਹਰ ਰੋਜ਼ ਇਹੀ ਜਵਾਬ ਮਿਲਦਾ। ਇੱਕ ਦਿਨ ਉੱਥੇ ਇੱਕ ਬੱਚਾ ਗੁਰੂ ਸਾਹਿਬ ਅੱਗੇ ਮੱਥਾ ਟੇਕ ਕੇ ਰੋਣ ਲੱਗਾ। ਰੋਂਦਾ ਰੋਂਦਾ ਕਹਿਣ ਲੱਗਾ, ਗੁਰੂ ਸਾਹਿਬ, ਹੁਣ ਦੱਸੋ ਮੈਂ ਕੀ ਕਰਾਂ? ਜਦੋਂ ਇਹ ਉਸ ਭਾਈ ਨੇ ਗੱਲ ਸੁਣੀ ਅਤੇ ਉਹਨੂੰ ਵੇਖਿਆ ਅਤੇ ਉਸ ਕੋਲ ਗਿਆ ਅਤੇ ਕਹਿਣ ਲੱਗਾ, ਬੱਚਾ, ਤੁਸੀਂ ਕਿਉਂ ਰੋ ਰਹੇ ਹੋ? ਤਾਂ ਉਸਨੇ ਦੱਸਿਆ ਕਿ ਮੇਰੇ ਪਿਤਾ ਜੀ ਇਹੀ ਗੁਰੂ ਘਰ ਵਿੱਚ ਸੇਵਾ ਕਰਦੇ ਸਨ ਅਤੇ ਉਹ ਇੱਕ ਦਿਨ ਨਿਸ਼ਾਨ ਸਾਹਿਬ ਦਾ ਕੱਪੜਾ ਬਦਲਣ ਲਈ ਚੜ੍ਹੇ, ਚੜ੍ਹਦੇ ਉੱਪਰ ਗਏ ਤਾਂ ਅਚਾਨਕ ਉੱਥੋਂ ਉੱਪਰੋਂ ਗਿਰ ਪਏ। ਜਦੋਂ ਗਿਰੇ ਤਾਂ ਉਹਨਾਂ ਦੀ ਉਸੇ ਟਾਈਮ ਉੱਥੇ ਮੌਤ ਹੋ ਗਈ, ਉਹ ਸ਼ਹੀਦ ਹੋ ਗਏ।
ਅਤੇ ਉਹ ਬਹੁਤ ਸਾਰਾ ਇਕੱਠ ਹੋਇਆ ਅਤੇ ਮੇਰੀ ਮਾਤਾ ਜੀ ਅਤੇ ਮੈਨੂੰ ਸਰੋਪੇ ਪਾ ਕੇ ਜ਼ੋਰ ਜ਼ੋਰ ਦੀ ਜੈਕਾਰੇ ਛੱਡੇ ਗਏ ਅਤੇ ਜੈਕਾਰਾ ਤੋਂ ਬਾਅਦ ਸਭ ਆਪਣੇ ਆਪਣੇ ਘਰੇ ਚਲੇ ਗਏ ਅਤੇ ਉਸ ਤੋਂ ਬਾਅਦ ਸਾਡਾ ਕੋਈ ਕਮਾਈ ਦਾ ਸਾਧਨ ਨਾ ਰਿਹਾ। ਅਤੇ ਮੇਰੀ ਮਾਤਾ ਜੀ ਜਦੋਂ ਤੱਕ ਕੰਮ ਥੋੜ੍ਹਾ ਬਹੁਤਾ ਕੰਮ ਕਰਦੇ ਤਾਂ ਮੇਰੇ ਸਕੂਲ ਦੀ ਫੀਸ ਭਰੀ ਜਾਂਦੀ ਸੀ, ਘਰ ਦੇ ਖਾਣਾ ਪਾਣੀ ਰਾਸ਼ਨ ਵੀ ਆ ਜਾਂਦਾ ਸੀ। ਪਰ ਜਦ ਕੰਮ ਨਹੀਂ ਮਿਲਦਾ ਤਾਂ ਅਸੀਂ ਭੁੱਖੇ ਰਹਿ ਜਾਂਦੇ। ਅਤੇ ਹੁਣ 3-4 ਮਹੀਨਿਆਂ ਤੋਂ ਲਗਾਤਾਰ ਮੇਰੇ ਸਕੂਲ ਦੀ ਫੀਸ ਨਹੀਂ ਭਰੀ ਗਈ, ਜਿਸ ਕਰਕੇ ਸਕੂਲ ਵਾਲਿਆਂ ਨੇ ਮੈਨੂੰ ਸਕੂਲ 'ਚੋਂ ਕੱਢ ਦਿੱਤਾ ਹੈ। ਅਤੇ ਜਦੋਂ ਵੀ ਮੇਰੀ ਮਾਂ ਨੂੰ ਮੈਂ ਪੁੱਛਦਾ ਕਿ ਮਾਂ ਪੈਸੇ ਦਿਓ, ਮੈਂ ਫੀਸ ਭਰਨੀ ਹੈ, ਤਾਂ ਜਿਹੜਾ ਸਰੋਪਾ ਮੇਰੀ ਮਾਂ ਦੇ ਗਲ ਵਿੱਚ ਪਾਇਆ ਗਿਆ ਸੀ, ਮੇਰੀ ਮਾਂ ਉਹ ਸਰੋਪਾ ਆਪਣੀਆਂ ਅੱਖਾਂ ਨਾਲ ਲਾ ਕੇ ਰੋਣ ਲੱਗ ਜਾਂਦੀ ਹੈ। ਉਸ ਨੂੰ ਜਦੋਂ ਵੀ ਮੈਂ ਕੋਈ ਗੱਲ ਪੁੱਛਦਾ, ਕੋਈ ਮੁਸੀਬਤ ਆਉਂਦੀ, ਤਾਂ ਉਹ ਹਰ ਵਾਰੀ ਰੁਮਾਲਾ ਸਾਹਿਬ ਗਲ 'ਚ ਪਾ ਕੇ ਰੋਣ ਲੱਗ ਜਾਂਦੀ ਹੈ। ਅਤੇ ਅੱਜ ਮੈਂ ਪੁੱਛ ਹੀ ਲਿਆ ਕਿ ਮਾਤਾ ਮੈਨੂੰ ਦੱਸੋ ਕਿ ਤੁਸੀਂ ਰੁਮਾਲਾ ਸਾਹਿਬ ਗਲ 'ਚ ਪਾ ਕੇ ਰੋਣ ਕਿਉਂ ਲੱਗ ਜਾਂਦੇ ਹੋ? ਤਾਂ ਉਹਨਾਂ ਨੇ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਹੈ, ਉਹਨਾਂ ਨੇ ਮੈਨੂੰ ਸਾਰੀ ਗੱਲ ਹੀ ਦੱਸੀ ਕਿ ਮੇਰੇ ਪਿਤਾ ਜੀ ਦੀ ਇਸ ਤਰ੍ਹਾਂ ਕਰਕੇ ਮੌਤ ਹੋ ਗਈ, ਪਰ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਗਿਆ, ਨਾ ਹੀ ਕੋਈ ਕਮਾਈ ਸਾਧਨ ਅਤੇ ਨਾ ਹੀ ਸਾਨੂੰ ਕੋਈ ਨੌਕਰੀ ਅਤੇ ਨਾ ਹੀ ਸਾਨੂੰ ਕੋਈ ਸਹਾਇਤਾ ਦਿੱਤੀ ਗਈ ਆ। ਅਤੇ ਉਹ ਗੁਰੂ ਸਾਹਿਬ ਕੋਲ ਜੋ ਅੱਗੇ ਜੋ ਰੁਮਾਲਾ ਭੇਟ ਕਰਨੇ ਹੁੰਦੇ ਸੀ ਭਾਈ ਸਾਹਿਬ, ਉਹ ਸਮਝ ਗਏ ਅਤੇ ਉਹ ਗੁਰੂ ਅੱਗੇ ਆਪਣਾ ਸ਼ੀਸ਼ ਝੁਕਾ ਕੇ ਮੱਥਾ ਟੇਕਣ ਲੱਗੇ ਅਤੇ ਕਹਿਣ ਲੱਗੇ, ਵਾਹਿਗੁਰੂ ਜੀ, ਮੈਂ ਸਮਝ ਗਿਆ ਹਾਂ ਕਿ ਮੈਂ ਕਿਹੋ ਜਿਹਾ ਰੁਮਾਲਾ ਤੁਹਾਨੂੰ ਭੇਟ ਕਰਨਾ ਹੈ। ਤਾਂ ਉਹ ਬੱਚੇ ਨੂੰ ਕਹਿਣ ਲੱਗਿਆ ਕਿ ਬੱਚੇ, ਤੂੰ ਰੋ ਨਾ, ਅੱਜ ਤੋਂ ਬਾਅਦ ਤੇਰੀ ਸਾਰੀ ਫੀਸ ਮੈਂ ਭਰਾਂਗਾ ਅਤੇ ਤੂੰ ਸਕੂਲ ਪੜ੍ਹੇਗਾ ਅਤੇ ਪੜ੍ਹ ਲਿਖ ਕੇ ਸਿੱਖੀ ਦਾ ਨਾਮ ਰੋਸ਼ਨ ਕਰੇਗਾ, ਸਿੱਖੀਆਂ ਨੂੰ ਬੁਲੰਦੀ ਤੱਕ ਲੈ ਕੇ ਜਾਏਗਾ। ਵਾਹਿਗੁਰੂ ਜੀ, ਅਸੀਂ ਤੁਹਾਨੂੰ ਇਸ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਰੁਮਾਲੇ ਭੇਟ ਕਰੋ, ਪਰ ਆਪਣੇ ਸਿੱਖਾਂ ਦੀ ਬਾਂਹ ਫੜੋ। ਜਿਹੜੇ ਸਿੱਖ ਬਜ਼ੁਰਗ ਹੋ ਜਾਂਦੇ ਹਨ ਗੁਰੂ ਘਰਾਂ ਵਿੱਚ ਜਾਂ ਕੋਈ ਅਜਿਹਾ ਹਾਦਸਾ ਹੋ ਜਾਂਦਾ ਹੈ, ਤਾਂ ਉਹਨਾਂ ਗੁਰਸਿੱਖ ਦੇ ਪਰਿਵਾਰਾਂ ਨਾਲ ਮਿਲ ਕੇ ਉਹਨਾਂ ਦੀ ਸਹਾਇਤਾ ਕਰੋ ਅਤੇ ਉਹਨਾਂ ਨੂੰ ਜਦੋਂ ਆਪਾਂ ਕੋਈ ਦਸਵੰਧ ਕੱਢਦੇ ਹਾਂ ਤਾਂ ਉਹਨਾਂ ਨੂੰ ਅੱਗੇ ਉਹ ਦਸਵੰਧ ਰੱਖੋ। ਦਸਵੰਧ ਗੁਰੂ ਘਰ ਦੇਣ ਦੀ ਬਜਾਏ ਅਜਿਹੇ ਜਿਹੜੇ ਮਦਦਗਾਰ ਹਨ ਉਹਨਾਂ ਦੀ ਸਹਾਇਤਾ ਕਰੋ ਜਿਨ੍ਹਾਂ ਨੂੰ ਲੋੜ ਹੈ। ਵਾਹਿਗੁਰੂ ਜੀ, ਇਹ ਕਹਾਣੀ ਤੁਹਾਨੂੰ ਦੱਸੀ ਹੈ, ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਕਿਰਪਾ ਕਰਕੇ ਇਸ 'ਤੇ ਗੌਰ ਕਰਿਓ ਅਤੇ ਆਪਣੇ ਮਹਿੰਗੇ ਮਹਿੰਗੇ ਰੁਮਾਲਿਆਂ ਨੂੰ ਗੁਰੂ ਅੱਗੇ ਭੇਟ ਕਰਦੇ ਹੋ ਜ਼ਰੂਰ ਕਰੋ, ਪਰ ਅਜਿਹੇ ਸਿੱਖਾਂ ਦੇ ਬਾਹਾਂ ਵੀ ਜ਼ਰੂਰ ਫੜੋ ਅਤੇ ਦਸਵੰਧ ਜੋ ਕੱਢਦੇ ਹੋ ਗੁਰੂ ਘਰ ਵੀ ਦਿਓ, ਪਰ ਜੋ ਜ਼ਿਆਦਾ ਲੋੜਵੰਦ ਹਨ ਉੱਥੇ ਜ਼ਿਆਦਾ ਤੁਸੀਂ ਆਪਣਾ ਦਸਵੰਧ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।